ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਆਓ ਅਸੀਂ ਹੁਣ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਖੁਦਾਵੰਦ ਅਤੇ ਪ੍ਰਾਰਥਨਾ ਕਰਦੇ ਹਾਂ, ਅੱਜ ਦਾ ਵਚਨ ਭੇਜੋ, ਅੱਜ ਦਾ ਪਾਕ ਕਲਾਮ ਭੇਜੋ, ਕਿਉਂਕਿ ਪਿਤਾ ਪਰਮੇਸ਼ਰ ਤੁਹਾਡੇ ਵਚਨ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਆ। ਤੇ ਪਿਤਾ ਪਰਮੇਸ਼ਰ, ਸੱਚਮੁੱਚ ਅੱਜ ਦਾ ਇਹ ਵਚਨ ਸਾਨੂੰ ਨਵੀਂ ਤਾਕਤ ਤੇ ਨਵੀਂ ਸਾਮਰਥ ਨਾਲ ਭਰੂਗਾ। ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਇਹ ਵਚਨ ਸਾਡੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ ਅਤੇ ਇਹ ਵਚਨ ਜਦੋਂ ਪੜ੍ਹਿਆ ਤੇ ਸੁਣਿਆ ਜਾਵੇ ਤਾਂ ਬਹੁਤ ਸਾਰੀਆਂ ਜ਼ਿੰਦਗੀਆਂ ਬਦਲ ਜਾਣ ਪ੍ਰਭੂ ਜੀ, ਅਤੇ ਦੁਸ਼ਟ ਦੀ ਕੋਈ ਵੀ, ਸ਼ੈਤਾਨ ਦੀ ਕੋਈ ਵੀ ਯੋਜਨਾ ਪਿਤਾ ਇਸ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਸਕੇ। ਅਤੇ ਪਿਤਾ ਆਓ ਮੇਰੇ ਅੰਗ ਸੰਗ ਰਹਿਣਾ, ਜਦੋਂ ਮੈਂ ਇਹ ਵਚਨ ਬੋਲਾਂ ਤੇ ਪਿਤਾ ਪਰਮੇਸ਼ਰ ਜਾਂ ਇਹ ਵਚਨ ਸੁਣਿਆ ਜਾਵੇ ਤਾਂ ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ ਪ੍ਰਭੂ। ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਅਤੇ ਇਸ ਸਾਰੀ ਪ੍ਰਾਰਥਨਾ ਨੂੰ ਮੈਂ ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਮਰਥੀ ਨਾਂ ਦੇ ਵਿੱਚ ਪਿਤਾ ਪਰਮੇਸ਼ਰ ਪਾਸੋਂ ਮੰਗ ਲੈਂਦੀ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਵਚਨ ਹੈ ਮਤੀ 5 ਉਹਦੀ 11ਵੀਂ ਤੇ 12ਵੀਂ ਆਇਤ। ਇਸ ਵਿੱਚ ਲਿਖਿਆ, ਤੁਹਾਨੂੰ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਆਨੰਦ ਹੋਵੋ ਅਤੇ ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸੁਰਗ ਵਿੱਚ ਬਹੁਤ ਹੈ। ਇਸ ਲਈ ਜੋ ਉਹਨਾਂ ਨੇ ਤੁਹਾਥੋਂ ਅਗਲਿਆਂ ਨਬੀਆਂ ਨੂੰ ਵੀ ਇਸੇ ਤਰ੍ਹਾਂ ਸਤਾਇਆ ਸੀ। ਹਾਲੇਲੂਇਆ। ਇਨਸਾਨ ਭਾਵੇਂ ਦਰਖਤ ਦੀ ਪੂਜਾ ਕਰੀ ਜਾਏ, ਚਾਹੇ ਜਿੱਥੋਂ ਮਰਜ਼ੀ ਨਾਮਦਾਨ ਲਿਆਏ, ਚਾਹੇ ਕਬਰਾਂ ਨੂੰ ਮੱਥੇ ਟੇਕੀ ਜਾਵੇ, ਪਰ ਕੋਈ ਵੀ ਕੀ ਆ ਕੁਝ ਨਹੀਂ ਬੋਲਦਾ। ਪਰ ਜਦੋਂ ਇਨਸਾਨ ਪ੍ਰਭੂ ਯਿਸੂ ਮਸੀਹ ਕੋਲ ਆ ਜਾਂਦਾ, ਉਸ ਜਿਉਂਦੇ ਪਰਮੇਸ਼ਰ ਕੋਲ ਆਉਂਦਾ, ਤਾਂ ਘਰ ਦੇ ਕੀ ਉਹਦੇ ਖਿਲਾਫ ਹੋ ਜਾਂਦੇ ਨੇ। ਕਈ ਵਾਰ ਇੱਦਾਂ ਦੇ ਭੈਣ ਭਰਾ ਨੇ, ਉਹਨਾਂ ਨੂੰ ਕੀ ਆਪਣਾ ਘਰ ਵੀ ਛੱਡਣਾ ਪੈ ਜਾਂਦਾ ਹੈ। ਰਿਸ਼ਤੇਦਾਰ, ਆਂਢੀ ਗੁਆਂਢੀ ਉਹਨਾਂ ਨੂੰ ਸਤਾਉਣਾ ਸ਼ੁਰੂ ਕਰਦੇ ਨੇ। ਕਈ ਝੂਠ ਮੂਠ ਦੀਆਂ ਗੱਲਾਂ ਉਹਨਾਂ 'ਤੇ ਲਾਉਂਦੇ ਨੇ, ਝੂਠੇ ਮੂਠੇ ਇਲਜ਼ਾਮ ਉਹਨਾਂ 'ਤੇ ਲਾਉਂਦੇ ਨੇ, ਉਹਨਾਂ ਦੀ ਸ਼ਾਂਤੀ ਨੂੰ ਭੰਗ ਕਰਦੇ ਨੇ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਕੁਝ ਵੀ ਕਹਿੰਦਾ ਉਹਨਾਂ ਨੂੰ ਕਹੀ ਜਾਣ ਦਿਓ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਅਸੀਂ ਸਵਰਗ ਦੀ ਪਰਜਾ ਹਾਂ। ਇਹੋ ਜਿਹੀਆਂ ਗੱਲਾਂ ਵੱਲ ਸਾਨੂੰ ਧਿਆਨ ਨਹੀਂ ਦੇਣਾ ਚਾਹੀਦਾ। ਪ੍ਰਭੂ ਜੀ ਕਹਿੰਦੇ ਆ, ਤੁਸੀਂ ਧੰਨ ਹੋ, ਖੁਸ਼ੀ ਕਰੋ, ਕਿਉਂਕਿ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਲੋਕ ਧਰਤੀ ਉੱਤੇ ਆਪਣੀ ਵਡਿਆਈ ਚਾਹੁੰਦੇ ਆ, ਪਰ ਧੰਨ ਉਹ ਮਨੁੱਖ ਆ ਜਿਸ ਦੀ ਗਵਾਹੀ ਪਰਮੇਸ਼ਰ ਜੀ ਦਿੰਦੇ ਨੇ। ਪਰਮੇਸ਼ਰ ਜੀ ਨੇ ਅਯੂਬ ਦੀ ਗਵਾਹੀ ਦਿੱਤੀ, ਪਰਮੇਸ਼ਰ ਜੀ ਨੇ ਦਾਨੀਏਲ ਦੀ ਗਵਾਹੀ ਦਿੱਤੀ, ਤੇ ਉਹ ਕੀ ਆ ਇੱਕ ਖਰੇ ਤੇ ਨੇਕ ਮਨੁੱਖ ਸਨ ਤੇ ਉਹ ਕੀ ਆ ਧਰਮੀ ਸਨ। ਇਸੇ ਤਰ੍ਹਾਂ ਹੀ ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਲੋਕ ਬਹੁਤ ਜ਼ਿਆਦਾ ਸਤਾਉਂਦੇ ਨੇ। ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਜੀ ਕੋਲ ਆਉਂਦੇ ਹਾਂ, ਸਾਡਾ ਵਿਰੋਧ ਕਰਦੇ ਨੇ, ਸਾਡਾ ਮਜ਼ਾਕ ਉਡਾਉਂਦੇ ਨੇ, ਸਾਨੂੰ ਇਹ ਨਹੀਂ ਸੋਚਣਾ ਚਾਹੀਦਾ। ਸਗੋਂ ਸਾਨੂੰ ਇਹ ਸੋਚਣਾ ਚਾਹੀਦਾ ਕਿ ਸਾਡੀ ਜਗ੍ਹਾ ਸਵਰਗ ਦੇ ਵਿੱਚ ਹੈ। ਪ੍ਰਭੂ ਨੇ ਸਾਨੂੰ ਚੁਣਿਆ ਤੇ ਸਾਨੂੰ ਆਪਣੇ ਧੀਆਂ ਪੁੱਤਰ ਹੋਣ ਦਾ ਅਧਿਕਾਰ ਦਿੱਤਾ ਤੇ ਸਾਨੂੰ ਸਵਰਗ ਦੇ ਅਧਿਕਾਰੀ ਬਣਾਇਆ ਹੈ। ਆਮੀਨ। ਹਾਲੇਲੂਇਆ।
ਆਓ ਅਸੀਂ ਇਸ ਵਚਨ ਦੇ ਲਈ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਜਾਈਏ। ਹਾਲੇਲੂਇਆ, ਹਾਲੇਲੂਇਆ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਖੁਦਾਵੰਦ, ਅਤੇ ਧੰਨਵਾਦ ਕਰਦੇ ਹਾਂ ਪਿਤਾ ਅੱਜ ਦੇ ਵਚਨ ਦੇ ਲਈ ਜਿਹੜਾ ਤੁਸੀਂ ਇਸ ਸਮੇਂ ਸਾਡੇ ਲਈ ਠਹਿਰਾਇਆ। ਪਿਤਾ, ਤੁਸੀਂ ਇਹ ਵਚਨ ਭੇਜ ਕੇ ਸਾਨੂੰ ਇੱਕ ਨਵੀਂ ਆਸ਼ੀਸ਼ ਤੇ ਬਰਕਤ ਨਾਲ ਭਰਪੂਰ ਕੀਤਾ। ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਪ੍ਰਾਰਥਨਾ ਕਰਦੇ ਹਾਂ ਪਿਤਾ, ਜਿਸ ਤਰ੍ਹਾਂ ਤੁਸੀਂ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਸਾਨੂੰ ਰਾਤ ਦੇ ਭਰ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਅਤੇ ਪਿਤਾ, ਸਾਤੋਂ ਅੱਜ ਦੇ ਦਿਨ ਜਾਣੇ ਅਣਜਾਣੇ ਵਿੱਚੋਂ ਬਹੁਤ ਸਾਰੀਆਂ ਗਲਤੀਆਂ ਤੇ ਬਹੁਤ ਸਾਰੇ ਗੁਨਾਹ ਹੋ ਗਏ ਨੇ ਪ੍ਰਭੂ, ਸਾਨੂੰ ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਪ੍ਰਭੂ ਜੀ। ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ, ਜੋ ਲੋਕ ਦੁੱਖਾਂ 'ਚ ਨੇ, ਪਰੇਸ਼ਾਨੀਆਂ 'ਚ ਨੇ ਪ੍ਰਭੂ, ਅੱਜ ਉਹ ਆਪਣੀਆਂ ਪਰੇਸ਼ਾਨੀਆਂ ਤੋਂ, ਆਪਣੇ ਦੁੱਖਾਂ ਤੋਂ ਆਜ਼ਾਦ ਹੋ ਜਾਣ, ਉਹਨਾਂ ਨੂੰ ਮਿੱਠੀ ਨੀਂਦ ਆਵੇ। ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਲੋਕਾਂ ਵਾਸਤੇ ਜੋ ਰਾਤ ਨੂੰ ਸੌਂ ਨਹੀਂ ਪਾਉਂਦੇ, ਜਿਨ੍ਹਾਂ ਨੂੰ ਡਰਾਵਣੇ ਸੁਪਨੇ ਆਉਂਦੇ ਨੇ, ਜਿਨ੍ਹਾਂ ਨੂੰ ਦੁਸ਼ਟ ਦੀਆਂ ਆਤਮਾ ਤੰਗ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ, ਅੱਜ ਉਹਨਾਂ ਨੂੰ ਵੀ ਮਿੱਠੀ ਨੀਂਦ ਆਵੇ ਪ੍ਰਭੂ ਜੀ। ਮੈਂ ਉਹਨਾਂ ਦੁਸ਼ਟ ਦੀਆਂ ਆਤਮਿਆਂ ਨੂੰ ਹੁਕਮ ਦਿੰਦੀ ਹਾਂ, ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਵਿੱਚੋਂ ਨਿਕਲ ਕੇ ਚਲੇ ਜਾਓ। ਮੈਂ ਤੁਹਾਨੂੰ ਉਜਾੜਾਂ ਵਿੱਚ, ਮੈਂ ਤੁਹਾਨੂੰ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੀ ਹਾਂ, ਕਿਉਂਕਿ ਮੇਰੇ ਪਿਤਾ ਪਰਮੇਸ਼ਰ ਨੇ ਮੈਨੂੰ ਅਧਿਕਾਰ ਦਿੱਤਾ ਕਿ ਜੋ ਕੁਝ ਤੂੰ ਧਰਤੀ ਤੇ ਬੰਨ੍ਹੇਗਾ ਮੈਂ ਸਵਰਗਾਂ ਦੇ ਵਿੱਚ ਬੰਨ੍ਹ ਦੇਵਾਂਗਾ, ਅਤੇ ਜੋ ਕੁਝ ਤੂੰ ਖੋਲ੍ਹੇਗਾ ਮੈਂ ਸਵਰਗਾਂ ਦੇ ਵਿੱਚ ਖੋਲ੍ਹ ਦੇਵਾਂਗਾ। ਤੇ ਪਿਤਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਦੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਸਵਰਗਾਂ ਦੇ ਵਿੱਚ ਖੋਲ੍ਹ ਦਿਓ ਪ੍ਰਭੂ ਜੀ, ਤੇ ਉਹ ਤੁਹਾਡੀ ਸਮਰੱਥਾ ਨਾਲ, ਤੁਹਾਡੇ ਅਨੁਗ੍ਰਹਿ ਨਾਲ ਭਰ ਜਾਣ ਪ੍ਰਭੂ। ਅਤੇ ਇਹਨਾਂ ਲੋਕਾਂ ਦੇ ਪਿਤਾ ਆਪਣੇ ਬੱਚਿਆਂ ਦੇ ਸੋਰਸ ਆਫ ਇਨਕਮ ਤੇ ਬਰਕਤ ਤੇ ਆਸ਼ੀਸ਼ ਦੇਣਾ, ਅਤੇ ਇਹ ਤੁਹਾਡੇ ਬੱਚੇ ਤੁਹਾਡੇ ਨਾਂ ਦੇ ਵਿੱਚ ਵੱਧਦੇ ਜਾਣ, ਤੁਹਾਡੇ ਆਤਮਿਕ ਫਲਾਂ ਨਾਲ ਭਰਪੂਰ ਹੋ ਜਾਣ ਪ੍ਰਭੂ ਜੀ। ਪਿਤਾ, ਮੈਂ ਸਭ ਨੂੰ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੇ ਤੁਸੀਂ ਇਹਨਾਂ ਬੱਚਿਆਂ ਨੂੰ ਸੰਭਾਲ ਕੇ ਰੱਖਣਾ, ਇਹਨਾਂ ਬੱਚਿਆਂ ਦੇ ਅੰਗ ਸੰਗ ਰਹਿਣਾ ਪ੍ਰਭੂ। ਜਦੋਂ ਇਹ ਉੱਠਣ ਤਾਂ ਇੱਕ ਨਵੀਂ ਸਵੇਰ ਦਾ ਆਨੰਦ ਲੈ ਪਾਉਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੇਨ।